ਮਿੰਟੂ ਜੀ, ਬਿਜਲੀ ਵਾਲਾ ਮਸਲਾ ਵੀ ਬੜਾ ਹੈ। ਬਿਜਲੀ ਵਾਲਾ ਮਸਲਾ ਤੇ ਹਾਈ ਕੋਰਟ ਤੱਕ ਪਹੁੰਚਿਆ ਹੋਇਆ। ਰਜਿੰਦਰਾ ਹਸਪਤਾਲ ਵਾਲਾ ਜਿਹੜਾ ਆਪਾਂ ਖਬਰ ਵੀ ਕੀਤੀ ਸੀ ਕਿ ਆਪਰੇਸ਼ਨ ਵੇਲੇ ਵੀ ਇਹਨਾਂ ਦੇ ਸਮੱਸਿਆ ਆ ਜਾਂਦੀ ਹੈ, ਉਦੋਂ ਵੀ ਲਾਈਟ ਨਹੀਂ ਹੁੰਦੀ, ਬੈਟਰੀਆਂ ਤੇ ਫੋਨ ਦੀਆਂ ਟਾਰਚਾਂ ਜਗਾ ਜਗਾ ਕੇ ਆਪਰੇਸ਼ਨ ਕਰਨੇ ਪੈਂਦੇ ਨੇ। ਤੇ ਹੁਣ ਤੇ ਹਾਈ ਕੋਰਟ ਨੇ ਕਹਿਤਾ ਕਿ ਭਾਈ ਕੀ ਮਸਲਾ ਹੈ ਤੁਹਾਡਾ, ਕਿਉਂ ਵਾਰੀ-ਵਾਰੀ ਤੁਹਾਡੇ ਕੱਟ ਲੱਗ ਜਾਂਦੇ, ਤੁਸੀਂ ਇਹਨੂੰ ਸੰਭਾਲ ਕਿਉਂ ਨਹੀਂ ਪਾ ਰਹੇ? ਇਹਦੇ 'ਚ ਵੀ ਹੁਣ ਜਵਾਬ ਦੇਣਾ ਪੈਣਾ।
ਦੇਣਾ ਪੈਣਾ ਜੀ।
ਹੂੰ
ਜੇ ਤੁਸੀਂ ਜਵਾਬ ਦੇਣ ਤੋਂ ਜਵਾਬ ਦਿਓਗੇ ਨਾ ਕੋਰਟ ਨੂੰ, ਤਾਂ ਤੁਹਾਡੇ ਖੁਆਬ ਹਰਾਮ ਕਰ ਦੇਣਗੇ।
ਹੂੰ
ਕੋਰਟ ਹੈ ਸਰ, ਕੋਰਟ ਦੇ ਵਿੱਚ ਤੇ ਨਾ ਮਤਲਬ ਕਿ ਜਿਵੇਂ ਤਾਸ਼ ਖੇਡਦੇ ਨਾ ਤੇ ਕੋਰਟ ਹੋ ਜਾਂਦਾ।
ਜੀ।
ਖੇਡੇ ਜੀ ਕਦੇ ਕੋਰਟ ਕਰਨਾ?
ਹੂੰ ਨਹੀਂ, ਮੈਂ ਨਹੀਂ ਖੇਡਿਆ।
ਨਹੀਂ ਖੇਡੇ। ਕੋਰਟ ਬਸ ਕੋਰਟ ਵਾਲਾ ਹਿਸਾਬ ਹੀ ਆ ਉੱਥੇ, ਜਿਹੜੇ ਕਾਲੇ ਕੋਟਾਂ ਵਾਲੇ ਹੁੰਦੇ ਨੇ ਕੋਰਟ ਕਰਾ ਦਿੰਦੇ ਨੇ ਉਹ।
ਹੂੰ ਜੀ।
ਤੇ ਗੱਲ ਇਹ ਆ ਕਿ ਉੱਥੇ ਤੇ ਜਵਾਬ ਦੇਣਾ ਹੀ ਪਏਗਾ ਸਾਹਿਬ, ਦੇਣਾ ਹੀ ਪੈਣਾ ਜਵਾਬ।
ਹੂੰ
ਇੱਕ ਨਾ ਫਿਲਮ ਆਈ ਸੀ ਸੰਜੇ ਦੱਤ ਦੀ, ਉਹਦੀ ਟੈਗਲਾਈਨ ਸੀਗੀ ਕਿ ਲਿਆ ਹੈ ਤਾਂ ਚੁਕਾਨਾ ਪੜੇਗਾ, ਸ਼ਾਇਦ ਈ ਐਮ ਆਈ ਤੇ ਸੀਗੇ, ਠੀਕ ਹੈ ਨਾ?
ਈ ਐਮ I ਜੀ। ਹੂੰ
ਤਾਂ ਲਿਆ ਹੈ ਤਾਂ ਚੁਕਾਨਾ ਪੜੇਗਾ, ਤਾਂ ਇਹੀ ਆ ਕਿ ਕੋਰਟ ਨੇ ਬੁਲਾ ਲਿਆ ਤਾਂ ਉਹਨਾਂ ਜਾਣਾ ਪੜੇਗਾ, ਜਵਾਬ ਦੇਣਾ ਪੜੇਗਾ।
ਜੀ। ਹੂੰ ਹੂੰ ਜੀ।
ਕਿਉਂਕਿ ਕੋਰਟ 'ਚ ਕੋਈ, ਮੈਂ ਤੁਹਾਨੂੰ ਵਾਰ-ਵਾਰ ਇੱਕ ਚੀਜ਼ ਤਕਨੀਕੀ ਤੌਰ ਤੇ ਦੱਸਦਾ ਹੁੰਦਾ ਕਿ ਕੋਰਟ 'ਚ ਇਹ ਨਹੀਂ ਹੁੰਦਾ ਕਿ ਅੰਨੀ ਮੱਚ ਜਾਂਦੀ ਆ ਕਿ ਕਿਸੇ ਨੇ ਜਾ ਕੇ ਮਾਮਲਾ ਲਾਇਆ ਤੇ ਉਹਨਾਂ ਨੇ ਨਾਲ ਦੀ ਨਾਲ ਨਾਲ ਦੀ ਨਾਲ ਭਾਈ ਵੀ
ਹੂੰ ਜੀ।
ਦਿੱਤਾ ਜੋ ਫੈਸਲਾ ਦਿੱਤਾ, ਇੱਦਾਂ ਨਹੀਂ ਹੁੰਦਾ। ਤਾਂ ਗੱਲ ਇਹ ਆ ਕਿ ਰਜਿੰਦਰਾ ਹਸਪਤਾਲ ਦੇ ਵਿੱਚ ਫਰਵਰੀ 'ਚ ਵੀ ਲਾਈਟ ਗਈ, ਸ਼ਾਇਦ ਪੰਜ ਫਰਵਰੀ ਦੀ ਗੱਲ ਹੈ, ਪੰਦਰਾਂ ਅਪ੍ਰੈਲ ਨੂੰ ਫੇਰ ਗਈ।
ਹੂੰ ਜੀ।
ਐਡਵੋਕੇਟ ਸੁਨੈਨਾ ਜੀ ਨੇ ਇਸ ਮੁੱਦੇ ਨੂੰ ਹਾਈ ਕੋਰਟ ਦੇ ਵਿੱਚ ਪੇਸ਼ ਕੀਤਾ ਸੀ। ਪਿਛਲੀ ਵਾਰੀ ਇੱਥੇ ਚੀਫ ਸੈਕਟਰੀ ਸ਼ਾਇਦ ਗਏ ਸਨ ਤੇ ਜਿਨ੍ਹਾਂ ਨੇ ਜਾ ਕੇ ਜਵਾਬ ਲਿਖਤੀ ਦਿੱਤਾ ਸੀਗਾ ਕਿ ਇੱਕ ਮਾਰਚ ਤੱਕ ਮਤਲਬ ਕਿ ਜੋ ਬੈਕਅਪ ਹੈ ਅਸੀਂ ਉਹ ਕਰ ਦਿਆਂਗੇ, ਜਾਂ ਜਿਵੇਂ ਆਪਾਂ ਕਹਿ ਦਿੰਦੇ ਨਾ ਕਿ ਸਵਿਚ ਓਵਰ ਜਿਹੜੇ ਹੁੰਦੇ ਨੇ ਉਹ ਫਿੱਟ ਕਰ ਦਿਆਂਗੇ, ਸਭ ਕੁਝ ਕਰ ਦਿਆਂਗੇ।
ਹੂੰ ਜੀ। ਹੂੰ
ਹੁਣ ਹਾਈ ਕੋਰਟ ਨੇ ਕਿਹਾ ਜਦੋਂ ਪੰਦਰਾਂ ਅਪ੍ਰੈਲ ਨੂੰ ਫਿਰ ਇੱਕ ਮਤਲਬ ਕਿ ਇੱਕ ਤਾਂ ਤੁਸੀਂ ਲਿਖਤੀ ਦੇ ਆਏ, ਉਤੋਂ ਪੰਦਰਾਂ ਅਪ੍ਰੈਲ ਨੂੰ ਫਿਰ ਉਹੀ ਕੰਮ ਹੋ ਗਿਆ ਹੈ ਨਾ, ਕਰਤਾ ਉਹੀ ਕੰਮ ਜਿੱਥੋਂ ਡਰਦਾ ਸੀ।
ਹੂੰ ਜੀ। <laughs> ਜੀ।
ਤੇ ਪੰਦਰਾਂ ਅਪ੍ਰੈਲ ਨੂੰ ਕੀ ਹੋਇਆ ਕਿ ਆਪਰੇਸ਼ਨ ਥੀਏਟਰ ਦੀ ਵੀ ਬੱਤੀ ਗੁੱਲ ਹੋ ਗਈ ਤੇ ਸ਼ਾਇਦ ਮੈਟਰਨਿਟੀ ਜਿਹੜਾ ਵਾਰਡ ਸੀਗਾ, ਜੱਚਾ ਬੱਚਾ ਵਾਰਡ ਜਿਹਨੂੰ ਆਪਾਂ ਆਨੇ ਆ, ਉਹਦੇ 'ਚ ਵੀ ਬੱਤੀ ਗੁੱਲ ਹੋ ਗਈ।
ਹੂੰ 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 ਜੀ।
ਹੁਣ ਦੇਖੋ ਮਰੀਜ਼ ਤੇ ਪਾੜਿਆ ਹੋਵੇ ਡਾਕਟਰਾਂ ਨੇ, ਚੀਰਾ ਚੂਰਾ ਲਾਇਆ ਹੋਵੇ, ਮਰੀਜ਼ ਤੇ ਮਤ ਮਸਤ ਪਿਆ ਬਈ, ਬੇਹੋਸ਼ ਪਿਆ, ਤੇ ਲਾਈਟ ਚਲੀ ਜਾਵੇ, ਦੱਸੋ ਉੱਥੇ ਕੀ ਬਣੇਗਾ?
ਹੂੰ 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 ਜੀ।
ਕੋਈ ਮਤਲਬ ਕਿ ਇੱਧਰ ਟੱਕ ਟੁੱਕ ਕੋਈ ਇੱਧਰ ਉੱਧਰ ਹੋਰ ਲੱਗ ਗਿਆ ਤੇ ਬੰਦਾ ਤੇ ਗੱਡੀ ਚੜ੍ਹ ਗਿਆ ਨਾ,
ਆਹੋ, ਤੇ ਕਈ ਵਾਰੀ ਤੇ ਕੈਂਚੀਆਂ ਤੇ ਸੰਦ ਵੀ ਵਿੱਚ ਰਹਿ ਜਾਂਦੇ ਨਾ, ਕੋਈ ਬਹੁਤ ਕੁਝ ਹੋ ਜਾਂਦਾ ਹੈ।
ਚਲੋ ਉਹ ਲਾਪਰਵਾਹੀ ਆ। ਪਰ ਇੱਥੇ ਕੀ ਆ?
ਹੂੰ
ਇੱਥੇ ਸਰਕਾਰ ਦੀ ਗੈਰ ਜ਼ਿੰਮੇਵਾਰਾਨਾ ਹਰਕਤ ਹੈ।
ਹੂੰ
ਕਿ ਜਦੋਂ ਪਿਛਲੇ ਸਾਲ ਵੀ ਰੌਲਾ ਪਿਆ, ਤੁਹਾਨੂੰ ਯਾਦ ਹੋਣਾ, ਡਾਕਟਰ ਬਲਬੀਰ ਹੋਰੀ ਜਿਹੜੇ ਇੱਥੋਂ ਦੇ ਰਹਿਣ ਵਾਲੇ ਨੇ।
ਜੀ ਬਿਲਕੁਲ। ਹੂੰ।
ਸਰ, ਅੱਗੇ ਵੀ ਤੁਹਾਨੂੰ ਕਿਹਾ ਕਿ ਪਟਿਆਲੇ ਦੀਆਂ ਹਸਤੀਆਂ ਤੇ ਦੇਖੋ, ਕੋਹਲੀ ਸਾਹਿਬ ਨੇ, ਪੰਨੂ ਸਾਹਿਬ ਨੇ, ਡਾਕਟਰ ਬਲਬੀਰ ਸਾਹਿਬ ਨੇ, ਇਸ ਤੋਂ ਇਲਾਵਾ ਖੁਦ ਜਿਹੜੇ ਮਾਨ ਸਾਹਿਬ ਆ, ਉਹਨਾਂ ਦਾ ਸ਼ਹਿਰ ਵੀ ਪਟਿਆਲਾ ਹੈ।
ਹੂੰ। ਜੀ ਜੀ।
ਉਹਨਾਂ ਦੇ ਸ਼ਹਿਰ ਕਈ ਨੇ ਤੇ ਉਹਨਾਂ ਚੋਂ ਸ਼ਹਿਰ ਪਟਿਆਲਾ ਵੀ ਹੈ।
ਹੂੰ ਹੂੰ। ਪਰ ਨੇੜੇ ਪੈਂਦਾ ਸ਼ਹਿਰ ਪਟਿਆਲਾ ਵੀ।
ਹਾਂਜੀ, ਉਹ ਰਹਿੰਦੇ ਰਹੇ ਨੇ ਪਟਿਆਲੇ ਸਰ, ਮੈਨੂੰ ਸਾਰਾ ਪਤਾ, ਉਹ ਖੇਡਦੇ ਰਹੇ ਇੱਥੇ।
ਹੂੰ। ਹੂੰ।
ਤਾਂ ਮਤਲਬ ਕਿ ਕਿੰਨੀਆਂ ਹਸਤੀਆਂ ਤਗੜੀਆਂ ਨੇ ਇੱਥੇ ਸਰਕਾਰ 'ਚ ਜਿਨ੍ਹਾਂ ਦਾ ਜ਼ੋਰ ਹੈ।
ਜੀ।
ਤਾਂ ਉਦੋਂ ਵੀ ਇਹਨਾਂ ਨੇ ਕਿਹਾ ਕਿ ਅਸੀਂ ਜੀ ਹੌਟਲਾਈਨ ਇਦਾਂ ਉਹ ਕਰਤੀ ਹੈ ਯਕੀਨੀ, ਪਰ ਬੈਕਅਪ ਹੈ ਨਹੀਂ ਹੈ।
ਹੂੰ।
ਤਾਂ ਤੁਸੀਂ ਇਹ ਸੋਚੋ ਕਿ ਰਜਿੰਦਰਾ ਹਸਪਤਾਲ ਦਾ ਇਹ ਹਾਲ ਆ, ਤਾਂ ਛੋਟੇ-ਮੋਟੇ ਹਸਪਤਾਲਾਂ ਦਾ ਗਰਮੀ 'ਚ ਕੀ ਹਾਲ ਹੋਊਗਾ? ਇਸ ਪਟੀਸ਼ਨ 'ਚ ਕੱਲਾ ਰਜਿੰਦਰਾ ਹਸਪਤਾਲ ਦਾ ਜ਼ਿਕਰ ਨਹੀਂ ਹੈ।
ਹੂੰ।
ਹਾਈ ਕੋਰਟ ਕੋਲ ਕਾਨੂੰਨੀ ਚਾਰਾਜੋਈ ਇਹ ਕੀਤੀ ਗਈ ਆ ਕਿ ਸਰਕਾਰੀ ਜਾਂ ਅਰਧ ਸਰਕਾਰੀ ਜਿਹੜੇ ਹਸਪਤਾਲ ਹੈ, ਉਹਨਾਂ ਦੀ ਲਾਈਟ ਵੀ ਯਕੀਨੀ ਬਣਾਓ, ਬੈਕਅਪ ਯਕੀਨੀ ਬਣਨੇ ਚਾਹੀਦੇ ਆ।
ਹੂੰ।
ਤੇ ਬਿਲਕੁਲ ਗੱਲ ਵੀ ਸਹੀ ਆ, ਘੱਟੋ ਘੱਟ ਮਰੀਜ਼ ਕੋਲ ਪੱਖੇ ਦਾ ਪ੍ਰਬੰਧ ਤੇ ਹੋਵੇ, ਡਾਕਟਰਾਂ ਕੋਲ ਰੌਸ਼ਨੀ ਦਾ ਪ੍ਰਬੰਧ ਤੇ ਹੋਵੇ।
ਬਿਲਕੁਲ। ਹੂੰ। ਜੀ।
ਇੱਥੇ ਮੋਬਾਈਲ ਵਾਲੀਆਂ ਬੈਟਰੀਆਂ ਜਗਾ ਜਗਾ ਕੇ ਕਿੰਨਾ ਕੁ ਕੰਮ ਸਾਂਭੀ ਜਾਣਗੇ?
ਹੂੰ।
ਤੇ ਤੁਸੀਂ ਤੁਸੀਂ ਤੇ ਹੈਲਥ ਤੇ ਜਾਂ ਐਜੂਕੇਸ਼ਨ ਤੇ ਕ੍ਰਾਂਤੀ ਲੈ ਕੇ ਆਏ ਹੋ, ਕ੍ਰਾਂਤੀ ਲੈ ਕੇ ਆਏ ਹੋ ਸਰ, ਤੇ ਕ੍ਰਾਂਤੀ ਨੂੰ ਅਸੀਂ ਹੁਣ ਸੋਨੇ ਦੀ ਡੱਬੀ 'ਚ ਪਾ ਕੇ ਅਸੀਂ ਰੱਖੀਏ ਸਭ।
ਹੂੰ। ਜਿਹੜੀ ਕ੍ਰਾਂਤੀ ਅਜੇ ਵੀ ਇੱਕ ਪਾਸੇ ਚੱਲ ਰਹੀ ਹੈ। ਹੂੰ।
ਸੋ ਇਸ ਕਰਕੇ ਇਹਨਾਂ ਨੂੰ ਚਾਹੀਦਾ ਕਿ ਇਹਨਾਂ ਚੀਜ਼ਾਂ ਵੱਲ ਧਿਆਨ ਮਾਰੋ।
ਜੀ।
ਹੁਣ ਉੱਥੇ ਅਵਗਿਆ ਦਾ ਮਾਮਲਾ ਵੀ ਬਣ ਸਕਦਾ ਕਿ ਤੁਸੀਂ ਭਾਈ ਇੱਥੇ ਲਿਖ ਕੇ ਦੇ ਕੇ ਗਏ ਸੀਗੇ, ਹੁਣ ਉਹਨਾਂ ਨੇ ਉਹ ਜੋ ਸਵਿਚ ਓਵਰ ਜੇ ਹੁੰਦੇ ਆ ਉਹਨਾਂ ਤੇ ਮੰਗ ਲਈ ਆ ਕਿ ਲਿਆਓ ਕਿੰਨੇ ਲਾਏ ਆ ਤੁਸੀਂ, ਲਿਆਓ ਉਹਦੀ ਤਫਸੀਲ।
ਹੂੰ। ਕਿੰਨੇ ਲਾਏ, ਬਿਲਕੁਲ। ਹੂੰ।
ਚਲੋ ਇਹ ਕਾਗਜ਼ੀ ਪੱਤਰੀ ਸਭ ਕੁਝ ਚੱਲ ਜਾਂਦਾ ਹੁੰਦਾ, ਪਰ ਮੇਰੇ ਖਿਆਲ ਦੇ ਨਾਲ ਇਹ ਨੌਬਤ ਨਹੀਂ ਸੀ ਆਉਣੀ ਚਾਹੀਦੀ ਕਿ ਜਿਸ ਸੂਬੇ ਦਾ ਮੁੱਖ ਮੰਤਰੀ ਹੁਣ ਉਹਨਾਂ ਨੇ ਕਲੀਨਿਕਾਂ ਦਾ ਨਾਮ ਬਦਲਵਾਇਆ ਤੇ ਉਹ ਮੁਸਕਰਾਉਂਦਾ ਪਿਆ ਥੋੜੀ ਜਿਹੀ ਫੀਟ ਦੀ ਦੂਰੀ ਤੇ ਉਹਦਾ ਹੋਰਡ ਹੋਰਡਿੰਗ ਲਾ ਕੇ ਚਿਹਰਾ ਜਿਹੜਾ ਮੰਦ ਮੰਦ ਮੁਸਕਾਉਂਦੇ ਦਾ, ਮੁੰਦ ਮੁੰਦ, ਮੈਂ ਮੰਦ ਮੰਦ ਹੀ ਕਹੀ ਜਾਂਦਾ, ਮੁੰਦ ਮੁੰਦ ਮੁਸਕਾਉਂਦੇ ਦਾ ਉਹ ਦਿਖਾਇਆ ਜਾ ਸਕਦਾ ਸਰ।
ਹੂੰ। ਜੀ। ਜੀ। ਹੂੰ।
ਤਾਂ ਫਿਰ ਸਿਹਤ ਸੈਕਟਰ ਹੈ ਜਿਹੜਾ, ਉਸ ਨੂੰ ਕਿਉਂ ਨਹੀਂ ਚਮਕਾਇਆ ਜਾ ਸਕਦਾ?
ਜੀ। ਬਿਲਕੁਲ।
ਤੁਸੀਂ ਇੱਕ ਪਾਸੇ ਮਤਲਬ ਕਿ ਦੋ ਆਧਾਰ ਲੈ ਕੇ ਆਏ ਸੀਗੇ ਆਪਣੀ ਰਾਜਨੀਤੀ ਦਾ, ਕਿ ਇੱਕ ਸਿੱਖਿਆ ਇੱਕ ਸਿਹਤ। ਤਾਂ ਤੁਸੀਂ ਦੇਖ ਲਓ ਸਿੱਖਿਆ ਕ੍ਰਾਂਤੀ 'ਚ ਵੀ ਕੀ ਹੋ ਰਿਹਾ ਹੈ ਜੀ।
ਹੂੰ। ਜੀ, ਸਿੱਖਿਆ ਕ੍ਰਾਂਤੀ ਦਾ ਵੀ ਕੀ ਕ੍ਰਾਂਤੀ ਆਈ ਹੋਈ ਹੈ।
ਸਿੱਖਿਆ ਕ੍ਰਾਂਤੀ ਘੱਟ ਨਜ਼ਰ ਆ ਰਹੀ ਆ, ਉਥੋਂ ਕਹਿ ਲਓ ਕਿ ਨੱਠਿਆ ਕ੍ਰਾਂਤੀ ਜ਼ਿਆਦਾ ਦਿਸ ਰਹੀ ਹੈ ਵਿਧਾਇਕਾਂ ਦੀ।
ਹੂੰ। ਜੀ।
ਤੇ ਦੂਜੇ ਪਾਸੇ ਦੂਜੇ ਪਾਸੇ ਸਿਹਤ ਆ, ਸਿਹਤ ਪ੍ਰਬੰਧ ਜਿਹੜੇ ਆ ਉਹ ਖੁਦ ਆਈ ਸੀ ਯੂ ਚ ਪਏ ਆ, ਉਹਨਾਂ ਨੂੰ ਕੱਢਣ ਦੀ ਜ਼ਰੂਰਤ ਆ, ਆਕਸੀਜਨ ਤੇ ਨੇ ਉਹ, ਠੀਕ ਕਰੋ ਉਹਨਾਂ ਨੂੰ ਬਈ, ਪਤਾ ਲਾਓ ਉਹਨਾਂ ਦਾ, ਤਿਮਾਰਦਾਰੀ ਕਰੋ ਉਹਨਾਂ ਦੀ, ਦਵਾਈ ਦੱਪਾ ਦੇਵੋ, ਠੀਕ ਹੈ ਨਾ ਜੀ।
ਹੂੰ। ਹੂੰ। ਸੱਚੀ ਲੋੜ ਆ ਵੈਸੇ ਹੁਣ ਤੇ। ਹੂੰ। ਜੀ।
ਮਾਨ ਸਾਹਿਬ ਤੇ ਕਹਿੰਦੇ ਹੁੰਦੇ ਸੀ ਤੁਸੀਂ ਸਾਰਿਆਂ ਤੋਂ ਦਵਾਈ ਲੈ ਕੇ ਵੇਖ ਲਈ, ਇੱਕ ਟੀਕਾ ਸਾਥੋਂ ਲਵਾ ਲਓ। ਹੁਣ ਤੇ ਸਰ ਤੁਸੀਂ ਟੀਕਾ ਠੋਕਤਾ ਹਨਾ ਜੀ, ਹੁਣ ਹੁਣ ਤੇ ਸਿਹਤ ਨੂੰ ਠੀਕ ਕਰ ਦਿਓ ਜੀ।
ਜੀ ਜੀ ਜੀ। ਹੂੰ ਜੀ ਮਿੰਟੂ ਜੀ, ਬਿਲਕੁਲ ਬਿਲਕੁਲ ਧਿਆਨ ਦੇਣਾ ਚਾਹੀਦਾ। ਔਰ ਇੱਕ ਕਮੈਂਟ ਮੈਂ ਪੜ੍ਹਦਾ ਗੁਰਸਤਵੀਰ ਸਿੰਘ ਹੋਰਾਂ ਦਾ। ਪਹਿਲਾਂ ਤੇ ਕੰਟਰੀਬਿਊਸ਼ਨ ਲਈ ਬਹੁਤ ਬਹੁਤ ਸ਼ੁਕਰੀਆ ਜੀ। ਇਹ ਕਹਿੰਦੇ ਮਿੰਟੂ ਵੀਰ ਜੀ ਇੱਕ ਬਿਸਕਟ ਮੈਨੂੰ ਵੀ ਲੈ ਦਿਓ, ਜਿੰਨੇ ਕੁ ਪੈਸੇ ਇਹਨਾਂ ਨੇ ਭੇਜੇ ਮੈਨੂੰ ਲੱਗਦਾ ਬਿਸਕਟ ਆ ਹੀ ਜਾਣਾ ਇੱਕ ਤੇ।
ਕਾਹਦਾ ਬਿਸਕੁਟ ਜੀ?
ਬਿਸਕਟ ਸੋਨੇ ਦਾ, ਗੋਲਡ ਦੀਆਂ ਗੱਲਾਂ ਹੋ ਰਹੀਆਂ ਸੀ ਨਾ ਉਦੋਂ ਇਹਨਾਂ ਨੇ ਭੇਜਿਆ।
ਅੱਛਾ ਜੀ, ਅੱਛਾ ਅੱਛਾ ਠੀਕ ਹੈ ਜੀ, ਨਹੀਂ ਨਹੀਂ ਸਹੀ ਹੈ ਜੀ।
ਬਿਸਕੁਟ ਮੈਂ ਸੋਨੇ ਦਾ ਤਾਂ ਨਹੀਂ ਲੈ ਸਕਦਾ ਸਰ, ਤੁਹਾਨੂੰ ਲੈ ਕੇ ਦੇ ਸਕਦਾ।
ਹੂੰ ਜੀ।
ਹਾਂ, ਤੁਸੀਂ ਆ ਜਾਓ, ਤੁਹਾਨੂੰ ਚਾਹ ਨਾਲ ਬਿਸਕੁਟ ਜ਼ਰੂਰ ਖਵਾ ਦਿਆਂਗੇ, ਘਰ ਦੇ ਕੱਢੇ ਵੀ ਖਵਾ ਦਿਆਂਗੇ, ਗੱਲ ਆ ਕੋਈ ਜੀ, ਹੈ ਨਾ ਜੀ।
ਜੀ ਜੀ।
ਸੋਨੇ ਦਾ ਬਿਸਕੁਟ, ਚਲੋ ਮੈਂ ਤਾਂ ਕਹਿੰਦਾ ਕਿ ਪਰਮਾਤਮਾ ਤੁਹਾਨੂੰ ਇੰਨਾ ਦੇਵੇ, ਇੰਨਾ ਦੇਵੇ ਕਿ ਤੁਸੀਂ ਆਪ ਵੀ ਬਿਸਕੁਟ ਖਰੀਦੋ, ਆਪਣੇ ਘਰਦਿਆਂ ਨੂੰ ਵੀ, ਘਰ ਦੀ ਨੂੰ ਵੀ ਖਰੀਦ ਕੇ ਦੇਵੋ ਤੇ ਬੱਚਿਆਂ ਨੂੰ ਵੀ ਖਰੀਦ ਕੇ ਦੇਵੋ।
ਹੂੰ। <laughs> ਜੀ ਜੀ।
ਮੈਂ ਤੁਹਾਡੇ ਲਈ ਦੁਆ ਕਰ ਦੇਣਾ ਜੀ, ਔਰ ਦੁਆ ਆਪਣੀ ਟਾਲੀ ਨਹੀਂ ਜਾਂਦੀ।
ਹੂੰ ਹੂੰ ਹੂੰ।
ਵੇਖਿਓ ਤੁਸੀਂ ਬਿਸਕੁਟ ਖਰੀਦੋਗੇ ਇੱਕ ਦਿਨ।
ਹਾਂ, ਕਿਆ ਬਾਤ ਹੈ, ਕਿਆ ਬਾਤ ਹੈ। ਆ ਮਿੰਟੂ ਜੀ, ਚਲੋ ਆਪਾਂ ਅਗਲੀ ਖਬਰ ਵੱਲ ਚੱਲਣਾ ਸੀ, ਪਰ ਇੱਕ ਕਮੈਂਟ ਬਾਈ ਜੀ ਹੋਰਾਂ ਨੇ ਕਰਿਆ, ਪੰਜਾਬ ਕਿੰਗਸ, ਕਹਿੰਦੇ ਉੱਥੇ ਬਾਥਰੂਮਸ ਦਾ ਵੀ ਹਾਲ ਬਹੁਤ ਮਾੜਾ ਹੈ, ਕਹਿੰਦੇ ਮੁਸ਼ਕਾਂ ਮਾਰਦੀਆਂ ਨੇ ਤੇ ਭਾਈ।
ਮੈਂ ਜਿੱਥੇ ਮਤਲਬ ਕਿ ਤੁਸੀਂ ਕਿਸੇ ਹਸਪਤਾਲ ਦੇ ਵਿੱਚ ਚਲੇ ਜਾਓ ਸਰ, ਮੈਂ ਬੀਤੇ ਸਮੇਂ 'ਚ ਨਾ ਗਿਆ ਸੀਗਾ, ਹੁਣ ਮੈਂ ਸ਼ਹਿਰ ਦਾ ਨਾਮ ਵੀ ਨਹੀਂ ਲੈਂਦਾ ਯਾਰ, ਫਸ ਜਾਂਦੇ ਆ ਬੰਦੇ, ਇੱਜ਼ਤ ਕਰਨ ਵਾਲੇ ਹੁੰਦੇ।
ਹੂੰ।
ਕੋਈ ਕੰਮ ਸੀ, ਭਰਾ ਦਾ ਕੰਮ ਸੀਗਾ ਤੇ ਮੈਂ ਨਾਲ ਗਿਆ ਤੇ ਉਹ ਕਾਗਜ਼ ਹੀ ਫੜਨੇ ਸੀ, ਬਹੁਤ ਇੱਜ਼ਤ ਮਾਣ ਕੀਤੀ ਉਹਨੂੰ, ਜਾਣਦੇ ਸੀਗੇ।
ਹੂੰ। ਹੂੰ।
ਤੇ ਮੈਂ ਆਖਿਆ, ਮੈਂ ਮਤਲਬ ਕਿ ਕਿਹਾ ਕਿ ਅਰਜ਼ ਕੀਤੀ ਕਿ ਬਈ ਬਾਥਰੂਮ ਜਾਣਾ, ਪਿਸ਼ਾਬ ਕਰਨਾ।
ਹੂੰ।
ਤਾਂ ਉਹਨਾਂ ਨੇ ਮੁਲਾਜ਼ਮਾਂ ਵਾਸਤੇ ਜੋ ਸੀ ਪੁਰਾਣੀ ਇਮਾਰਤ, ਮੈਂ ਗਿਆ ਸਰ, ਤੇ ਮੈਂ ਸੱਚੀ ਰਿਜ਼ਕ ਤੇ ਬੈਠੇ ਆ, ਮੈਂ ਤੇ ਸਾਰਾ ਦਿਨ ਇਹ ਸੋਚੀ ਗਿਆ ਕਿ ਰੋਟੀ ਕਿਵੇਂ ਖਾ ਲੈਂਦੇ ਹੋਣੇ ਵਿਚਾਰੇ ਉਹਨੂੰ ਯੂਜ਼ ਕਰਕੇ।
ਜੀ। ਹੂੰ। ਓਹੋ, ਜਿਹੜਾ ਮੁਲਾਜ਼ਮਾਂ ਵਾਲਾ।
ਮੁਲਾਜ਼ਮ ਮੁਲਾਜ਼ਮ ਸਰ ਸਰ
ਹੂੰ, ਤੇ ਫਿਰ ਆਮ ਜਨਤਾ ਵਾਲੇ ਦਾ ਤੇ ਸੋਚ ਹੀ ਲਓ।
ਸਰ ਜੇ ਉਹਨਾਂ ਦਾ ਫੋਨ ਆ ਗਿਆ ਨਾ ਵੀ ਚੱਕ ਦੇ ਨਾਂ ਲੈ ਦੇ, ਤੇ ਮੈਂ ਨਾਂ ਵੀ ਲੈ ਦੂੰਗਾ ਕਿਹੜੇ ਸ਼ਹਿਰ ਦੇ ਆ।
ਹੂੰ। ਹੂੰ।
ਮਤਲਬ ਕਿ ਹੈਲਥ ਡਿਪਾਰਟਮੈਂਟ ਦੇ, ਯਾਨੀ ਜਿਹੜੇ ਆਪਣੇ ਸਾਰੇ ਜ਼ਿਲ੍ਹੇ ਦਾ ਮੰਨ ਲਓ ਕਿਸੇ ਦਾ ਕੰਮ ਸਾਂਭਦੇ ਨੇ, ਉਹ ਉਹ ਸਟਾਫ, ਲੇਡੀਜ਼ ਵੀ ਤੇ ਜੈਂਟਸ ਵੀ, ਆਹ ਹਾਲ ਹੈ।
ਹੂੰ। ਓਹੋ ਹੋ।
ਤੇ ਆਪਾਂ ਵੈਸੇ ਵੀ ਮਾਫ ਕਰਨਾ, ਮੈਂ ਤੁਹਾਨੂੰ ਇੱਕ ਗੱਲ ਕਹਾਂ, ਠੀਕ ਆ, ਸਰਕਾਰਾਂ ਦਾ ਹਾਲ ਇਹ ਆ ਸਰ, ਆਪਾਂ ਵੀ ਟਾਇਲਟ ਜਾਂ ਜੋ ਬਾਥਰੂਮ ਇਸਤੇਮਾਲ ਕਰਦੇ ਆ ਨਾ, ਮਾਫ ਕਰਨਾ, ਅਸੀਂ ਵੀ ਜ਼ਿੰਮੇਵਾਰੀ ਨਹੀਂ ਨਿਭਾਉਂਦੇ।
ਹੂੰ। ਜੀ। ਹੂੰ। ਹੂੰ ਹੂੰ ਹੂੰ, ਬਿਲਕੁਲ।
ਅਸੀਂ ਤੇ ਆਪਣੇ ਆਪ ਨੂੰ ਬਾਹਰੋਂ, ਮੈਂ ਦੇਖਿਆ ਵਾਈਫਾਈ ਆ ਸਰ, ਇੱਥੇ ਯੂਰੀਨਲ ਦੇ ਵਿੱਚ ਆ ਜਿਹੜੀਆਂ ਪੁੜੀਆਂ ਜਿਹੀਆਂ ਲਾਉਂਦੇ ਨੇ, ਕੂਲ ਲਿਪਾਂ ਸੁੱਟ ਜਾਂਦੇ ਨੇ ਜੀ।
ਹੂੰ।
ਆ ਸਾਡੀ ਜਿੰਮ ਵਾਲਾ ਬੰਦ ਹੋ ਗਿਆ ਸੀ ਇੱਕ ਵਾਰੀ, ਤਾਂ ਇੰਨੀਆਂ ਕੂਲ ਲਿਪਾਂ ਨਿਕਲੀਆਂ, ਜਿੰਮ 'ਚ ਹੀ ਲਾਈ ਜਾਂਦੇ ਨੇ, ਕੀ ਕਰੋਗੇ ਸਰ?
ਹੂੰ। ਹੂੰ ਹੂੰ, ਹੱਦ ਹੀ ਹੈ ਜੀ, ਹੱਦ ਹੀ ਹੈ।
ਹੋਰ ਕੁਛ ਨਹੀਂ ਤਾਂ ਉੱਥੇ ਪੈਨ ਨਾਲ ਲਵ you ਫਲਾਣੀ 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 ਉਹ ਲਿਖਾਉਂਦੇ, ਨੰਬਰ ਲਿਖਾਉਂਦੇ, ਲੈ ਦੱਸ।
ਇਹ ਤੇ ਸਾਡੀ ਮਾਨਸਿਕਤਾ ਗਿਰੀ ਹੋਈ ਗੰਭੀਰ ਮਾਨਸਿਕਤਾ।
ਮਤਲਬ ਕਿ ਇਹ ਇਹ ਵੀ ਤੁਸੀਂ ਬੱਸ ਅੱਡੇ ਚਲੇ ਜਾਓ, ਰੇਲਵੇ ਸਟੇਸ਼ਨ ਚਲੇ ਜਾਓ, ਉੱਥੇ ਗੰਦ ਪਾਉਣ ਵਾਲੇ ਕੌਣ ਹੈ ਜੀ?
ਹੂੰ, ਪਬਲਿਕ ਟਾਇਲਟਸ ਕਿਤੇ ਹੀ ਚਲੇ ਜਾਓ ਤੁਸੀਂ, ਮੋਸਟਲੀ ਇਹ ਚੀਜ਼ਾਂ ਹੁੰਦੀਆਂ।
ਜਦੋਂ ਪਾਣੀ ਨਹੀਂ ਡੋਲਣਾ, ਫਲੱਸ਼ ਨਹੀਂ ਕਰਨਾ, ਸਮਾਂ ਦੀ ਚੀਜ਼ਾਂ ਤੋੜਨੀਆਂ ਨੇ।
ਜੀ ਜੀ।
ਇੱਥੇ ਤੇ ਤੁਸੀਂ ਸਰ ਹੋਰ ਛੱਡੋ ਆ ਕੁਝ, ਚਲੋ ਇੱਕ ਕੰਪਨੀ ਆ, ਪ੍ਰਾਈਵੇਟ ਕੰਪਨੀ, ਉਹਨਾਂ ਦੇ ਜੇ ਤੁਸੀਂ ਪੈਟਰੋਲ ਪੰਪ ਤੇ ਜਾ ਕੇ ਵਾਸ਼ਰੂਮ ਜਾਂ ਜੋ ਵੀ ਬਣਿਆ ਯੂਰੀਨਲ ਇਸਤੇਮਾਲ ਕਰੋਗੇ ਨਾ, ਤੁਹਾਨੂੰ ਮਤਲਬ ਕਿ ਉਹਨਾਂ ਦਾ ਦਿਸੇਗਾ ਸਫਾਈ ਦਾ ਰੰਗ ਢੰਗ।
ਹੂੰ ਹੂੰ। ਜੀ।
ਦੂਜੀਆਂ ਕੰਪਨੀਆਂ ਦੇ ਜਿਹੜੇ ਪੈਟਰੋਲ ਪੰਪ ਨੇ, ਉਹ ਉਹਨਾਂ ਤੇ ਚਲੇ ਜਾਓ।
ਹੂੰ। ਮਾਨ ਸਾਹਿਬ ਨੇ ਵੀ ਥੋੜ੍ਹਾ ਜਿਹਾ ਇੱਕ ਦਿਨ ਗੱਲ ਕੀਤੀ ਸੀ ਮੁੱਦਾ, ਬਿਲਕੁਲ।
ਹੋਇਆ ਸੀਗਾ ਨਾ ਜੀ, ਹਾਂਜੀ, ਮੈਂ ਖੁਦ ਇੱਕ ਵਾਰੀ ਲੜ ਪਿਆ ਸੀਗਾ ਸਰ, ਮੋਹਾਲੀ ਤੋਂ ਆਉਂਦਿਆਂ ਤੇਲ ਪਵਾਇਆ ਦੋ ਢਾਈ ਹਜ਼ਾਰ ਦਾ, ਤੇ ਜਦ ਪਿਸ਼ਾਬ ਕਰਨ ਗਏ ਤੇ ਉੱਥੇ ਹਾਲ ਵੇਖ ਕੇ ਤੇ ਮੈਂ ਤਾਂ ਲੜ ਪਿਆ ਸੀਗਾ।
ਹੂੰ। ਜੀ। ਹੂੰ।
ਕਾਫੀ ਉੱਥੇ, ਪਰ ਤੁਹਾਨੂੰ ਪਤਾ ਹੀ ਆ ਕੀ ਵੱਟਿਆ ਜਾਂਦਾ।
ਹੂੰ ਜੀ।
ਗੱਲ ਇਹ ਆ ਕਿ ਭਾਈ ਇਹ ਚੀਜ਼ਾਂ ਹੈਗੀਆਂ ਨੇ ਕਿ ਅਸੀਂ ਵੀ ਆਪਣੀਆਂ ਨਾ ਮਤਲਬ ਕਿ ਆਦਤਾਂ ਸੁਧਾਰ ਦੇਣੀ ਹੈ। ਸਾਰਿਆਂ ਬਾਰੇ ਨਹੀਂ ਮੈਂ ਕਹਿ ਰਿਹਾ, ਪਰ ਕੁਝ ਲੋਕ ਹੈ ਨਾ ਸਾਡੇ 'ਚ ਸਿਆਣੇ ਬਿਆਣੇ।
ਹੂੰ
ਇੱਥੇ ਮੈਂ ਦੇਖੇ ਕੈਫਿਆਂ ਦੇ ਵਿੱਚ ਵੀ ਇਹੀ ਹਾਲ ਆ ਕਿ ਉਹ ਕੋਈ ਜਰਦਾ ਸੁੱਟ ਜਾਂਦਾ ਉੱਥੇ ਫਲੱਸ਼ਾਂ ਦੇ ਵਿੱਚ, ਕੋਈ ਯੂਰੀਨਲ ਦੇ ਵਿੱਚ ਕੋਈ ਕੂਲ ਲਿਪ ਸੁੱਟ ਜਾਂਦਾ।
ਜੀ
ਸਰ ਕਹਿਣਾ ਨਹੀਂ ਚਾਹੀਦਾ, ਪਰ ਹੈ ਅਸੀਂ ਵੀ ਉਹਦਾ ਅਤਰ ਫਲੇਲ ਸਾਡੀ ਜਿਹੜੀ ਕਈ ਤੇ ਤੀਹ ਤੀਹ ਚਾਲੀ ਚਾਲੀ ਹਜ਼ਾਰ ਦਾ ਇਸਤੇਮਾਲ ਕਰਦੇ ਨੇ।
ਜੀ। ਹੂੰ ਇਹ ਬਾਹਰੋਂ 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 ਸੋਹਣੇ ਲੱਗਣ ਵਾਲੀਆਂ ਚੀਜ਼ਾਂ ਨੇ, ਹਨਾ।
ਮੈਂ ਕਹਿੰਦਾ ਵੀ ਕੀ ਫਾਇਦਾ ਯਾਰ। ਹਾਂਜੀ, ਐ ਤੇ ਆਪ ਤੇ ਤੁਸੀਂ ਗੰਦ ਪਾਓ ਨਹੀਂ ਜੀ।
ਜੀ ਮਿੰਟੂ ਜੀ, ਖੈਰ ਸੱਚੀ ਇਹ ਸਾਡੇ ਸਮਾਜ ਦੀ ਕਹਿ ਲਓ ਕਿ ਇੱਕ ਤਰਾਸਦੀ ਹੈ, ਦੁਖਾਂਤ ਹੀ ਹੈ ਕਿ ਭਾਈ ਅਸੀਂ ਜਿਹੜੀਆਂ ਚੀਜ਼ਾਂ ਆਪ ਵੀ ਸੁਧਾਰ ਸਕਦੇ ਨੇ, ਉਹ ਵੀ ਦੂਜਿਆਂ 'ਤੇ ਸੁੱਟ ਦਿੰਦੇ ਹਾਂ ਕਿ ਭਾਈ ਇਹ ਤੁਹਾਡਾ ਕੰਮ ਹੈ। ਪਰ ਕਿਤੇ ਨਾ ਕਿਤੇ ਸਾਡੀਆਂ ਆਪਦੀਆਂ ਵੀ ਅਖਲਾਕੀ ਜ਼ਿੰਮੇਵਾਰੀਆਂ ਕੁਛ ਹੁੰਦੀਆਂ ਨੇ, ਜਿਹੜੀਆਂ ਅਸੀਂ ਥੋੜ੍ਹੀਆਂ ਥੋੜ੍ਹੀਆਂ ਹੱਲ ਕਰ ਲਈਏ ਤਾਂ ਕਾਫੀ ਕੁਛ ਵਧੀਆ ਹੋ ਸਕਦਾ ਹੁੰਦਾ। ਪਰ ਮਿੰਟੂ ਜੀ, ਸਮਾਜ ਦੇ ਵਿੱਚ ਨਾ ਆਪਾਂ ਰੋਜ਼ ਹੀ ਗੱਲ ਕਰਦੇ ਹਾਂ, ਅੱਜ ਕੱਲ੍ਹ ਨਾ ਇੱਕ ਚੀਜ਼ ਹੋਰ ਬੜੀ ਸੌਖੀ ਜਿਹੀ ਹੋ ਗਈ ਹੈ, ਸੌਖਾ ਜਿਹਾ ਕੰਮ ਇਹ ਹੋ ਗਿਆ।
ਇੱਕ ਇੱਕ ਆਪਾਂ ਲੋਕਲ ਲੈ ਲਈਏ ਕਮੈਂਟ।
ਜੀ ਜੀ ਜ਼ਰੂਰ।
ਕਹਿੰਦੇ ਮਲੋਟ ਦੇ ਵਿੱਚ ਹਸਪਤਾਲ ਦੇ ਵਿੱਚ ਸਮਾਨ ਬਹੁਤ ਖੂਬਸੂਰਤ ਤੇ ਵਾਧੂ ਹੈ ਪਿਆ, ਪਰ ਸਫਾਈ ਵੱਲੋਂ ਨਿੱਲ ਹੈ।
ਹੂੰ
ਗੱਲ ਫਿਰ ਸਫਾਈ ਦੇ ਦਿੰਦੇ। ਤੇ ਸਿਆਣਿਆਂ ਦੀ ਕਹਾਵਤ ਆ, ਜਹਾਂ ਸਫਾਈ ਤਹਾਂ ਖੁਦਾਈ।
ਹੂੰ ਉੱਥੇ ਮਿਲਦਾ, ਬਿਲਕੁਲ।
ਖੁਦਾ ਵੀ ਤੁਹਾਨੂੰ ਉੱਥੇ ਮਿਲੇਗਾ ਜਿੱਥੇ ਸਫਾਈ ਹੁੰਦੀ ਹੈ। ਆਪਣੇ ਸਿੱਖੀਜ਼ਮ 'ਚ ਕੀ ਹੈ?
ਹੂੰ
ਸੁੱਚਮ ਸਫਾਈ ਉੱਤਮ ਦਰਜਾ ਹੈ ਉਹਨਾਂ ਨੂੰ, ਪਰ ਅਸੀਂ ਨਹੀਂ ਹਟਦੇ ਸਾਹਿਬ।
ਜੀ ਜੀ ਬਿਲਕੁਲ ਬਿਲਕੁਲ। ਹੂੰ ਹੂੰ ਹੂੰ
ਹਾਂ ਬਿਲਕੁਲ ਇਹਨਾਂ ਦੀ ਗੱਲ ਸਹੀ ਆ। ਡਾਕਟਰਾਂ ਦਾ ਹੁਣ ਸਟਾਫ ਵੀ ਬਹੁਤ ਉੱਥੇ ਵਧੀਆ ਹੈ। ਮੈਂ ਉਹ ਕਿਸੇ ਮੁੰਡੇ ਨੂੰ ਲੈ ਕੇ ਗਿਆ ਸੀ, ਐਕਸੀਡੈਂਟਲ ਕੇਸ ਸੀਗਾ ਜੀ, ਤੇ ਬਹੁਤ ਤੁਰੰਤ ਫਰੰਤ ਉਹਨਾਂ ਦੇ ਸਟਾਫ ਨੇ, ਮੈਂ ਮੈਂ ਕਹਾਂ ਠੀਕ ਹੈ ਨਾ ਜੀ, ਜਿੱਥੇ ਆਲੋਚਨਾ ਕਰਨ ਲਈ ਕੋਈ ਜਗ੍ਹਾ ਨਹੀਂ ਹੁੰਦੀ, ਧੱਕੇ ਨਾਲ ਨਹੀਂ ਕਰਨੀ ਚਾਹੀਦੀ।
ਹਾਂ, ਹੁਣ ਠੀਕ ਹੈ ਆਪਣੇ। ਜੀ। ਹੂੰ
ਉਹ ਵਿਚਾਰੇ ਹਾਂ ਸਟ੍ਰੈਚਰ ਸਟਰੂਚਰ ਨਹੀਂ ਸੀ ਮਿਲ ਰਿਹਾ, ਕੋਈ ਲਵਾ ਨਹੀਂ ਸੀ ਰਿਹਾ, ਇਹ ਸਾਡੀ ਪ੍ਰੋਬਲਮ ਹੈਗੀ ਆ ਜ਼ਖਮੀ ਮੁੰਡੇ ਨੂੰ।
ਹੂੰ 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 ਇਹ ਸਾਡੇ ਲੋਕਾਂ ਇਹ ਉੱਤੇ ਫੇਰ ਉਹ ਇੱਥੇ ਗੱਲ ਆ ਗਈ।
ਪਰ ਚਲੋ ਲੱਗ ਕੇ ਇੱਧਰ ਉੱਧਰ ਹਨਾ, ਲਾਹਨਤਾਂ ਲੂਣਤਾਂ ਵੀ ਪਾ ਲੈਂਦਾ ਹੁੰਦਾ ਮੈਂ, ਗੁੱਸਾ ਨਹੀਂ ਕਰਦਾ ਕੋਈ ਮੇਰਾ, ਤਾਂ ਮੈਂ ਤਾਂ ਲਾ ਤੇ ਪਰ ਉਹ ਡਾਕਟਰ ਜੋ ਸਟਾਫ ਸੀ ਉਹਨਾਂ ਦਾ, ਮੈਡੀਕਲ ਸਟਾਫ, ਉਹਨਾਂ ਨੇ ਮਿੰਟ ਮਾਰਿਆ ਤਾਂ ਬਹੁਤ ਅੱਛਾ ਸੀਗਾ।
ਹੂੰ ਜੀ। ਹੂੰ
ਠੀਕ ਹੈ, ਹੁਣ ਤਾਂ ਬਿਲਡਿੰਗ ਬੁਲਡਿੰਗ ਵਧੀਆ ਬਣੀ ਹੈ, ਸਫਾਈ ਦਾ ਫਿਰ ਉਹੀ ਇਹਨਾਂ ਨੇ ਜੋ ਦੱਸਿਆ ਠੀਕ ਹੈ।
ਚਲੋ ਜੀ, ਇਹ ਮਸਲਾ ਵੀ ਹੌਲੀ ਹੌਲੀ ਹੱਲ ਹੋ ਜਾਣਾ, ਕਦੇ ਅੱਜ ਨਹੀਂ ਤੇ ਕੱਲ੍ਹ ਹੋ ਜਾਣਾ, ਆਪਾਂ ਤੇ ਇਹੀ ਉਮੀਦ ਕਰਦੇ।
ਸਤਵਿੰਦਰ ਜੀ ਕਹਿੰਦੇ ਕੂਲਿਪਾਂ ਨੇ ਤੇ ਅੱਧੇ ਗਟਰ ਬੰਦ ਕੀਤੇ ਹੋਏ ਨੇ। ਕੀ ਕਰੀਏ ਸਰ, ਉਹ ਬੋਰੀਆਂ ਜਿਹੀਆਂ ਰੱਖੀ ਜ਼ਿਆਦਾ ਜਾਂਦੇ ਨੇ ਤੇ ਉਹ ਜ਼ਿਆਦਾ ਸੁੱਟੀ ਜਾਂਦੇ ਨੇ।
ਕੀ ਕਹੀਏ ਜੀ ਹੁਣ, ਕੀ ਕਹੀਏ ਇਹਨਾਂ ਨੂੰ। ਹੂੰ ਚਲੋ ਜੀ,
ਇਹ ਇਹ ਵੀ ਕਹਿ ਲਓ ਪਲਾਸਟਿਕ ਕਚਰੇ ਵਾਂਗੂ ਸਾਡੇ ਪੰਜਾਬੀਆਂ ਦੀ ਸਮੱਸਿਆ ਬਣ ਗਈ ਆ ਕੂਲਿਪ ਕਚਰਾ।
ਸਮੱਸਿਆ ਬਣ ਗਈ। ਪਹਿਲਾਂ ਪਹਿਲਾਂ ਅਸੀਂ ਕਿਸੇ ਨੂੰ ਕਹਿੰਦੇ ਹੁੰਦੇ ਸੀ ਵੀ ਇਹ ਐਂ ਕਰਦੇ ਆ, ਕੁਰਲੀਆਂ ਕਰਦੇ ਆ, ਥੁੱਕਦੇ ਉਹ ਕੰਮਾਂ ਤੇ ਆਏ ਹੋਏ ਆ ਅਸੀਂ ਖੁਦ।
ਹਾਂਜੀ।
ਖੈਰ।